ਨਮਸਕਾਰ ਜੀ, welcome Samana Today news. ਅੱਜ ਸਮਾਣਾ ਦੇ ਕੱਚੇ ਮੁਲਾਜ਼ਮਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਮੁਲਾਜ਼ਮ ਬਲਕੌਰ ਸਿੰਘ, ਕੁਲਦੀਪ ਸਿੰਘ ਨੇ ਦੱਸਿਆ ਕਿ ਸਾਨੂੰ ਪੰਜਾਬ ਸਰਕਾਰ ਨੌਕਰੀਆਂ ਤੋਂ ਵਾਂਝੇ ਕਰ ਰਹੀ ਹੈ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਲਾਰੇ ਆਮ ਆਦਮੀ ਪਾਰਟੀ ਨੇ ਲਾਏ ਸਨ, ਪਰ ਹੁਣ ਤੱਕ ਪੂਰੇ ਨਹੀਂ ਹੋਏ। ਪਠਾਨਕੋਟ ਵਿੱਚ ਐਸਡੀਓ ਵੱਲੋਂ ਸਾਡੇ ਮੁਲਾਜ਼ਮਾਂ ਤੇ ਪਰਚੇ ਦਰਜ ਕਰਵਾਏ। ਅੱਜ ਉਸ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਦੇ ਪਿੱਟ ਸਿਆਪਾ ਕੀਤਾ ਜਾ ਰਿਹਾ ਹੈ। ਜਦੋਂ ਤੱਕ ਸਾਡੇ ਮੁਲਾਜ਼ਮਾਂ ਤੇ ਸਰਕਾਰ ਜ਼ੁਲਮ ਕਰ ਰਹੀ ਹੈ, ਸਾਡਾ ਪ੍ਰਦਰਸ਼ਨ ਉਦੋਂ ਤੱਕ ਜਾਰੀ ਰਹੇਗਾ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਮੇਰਾ ਨਾਮ ਬਲਕਾਰ ਸਿੰਘ ਜੀ।
ਬਲਕਾਰ ਸਿੰਘ, ਅੱਜ ਭਗਵੰਤ ਮਾਨ ਦਾ ਪੁਤਲਾ ਸਾੜ ਰਹੇ ਹੋ, ਕੀ ਕਾਰਨ ਹੈ?
ਇਸ ਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਤੇ ਸਾਨੂੰ ਅਸੀਂ 10-15 ਸਾਲਾਂ ਤੋਂ ਵਾਟਰ ਸਪਲਾਈ ਮਹਿਕਮੇ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ ਰਹੇ ਹਾਂਗੇ ਠੇਕੇਦਾਰੀ ਸਿਸਟਮ ਰਾਹੀਂ। ਪਰ ਇੱਕ ਪਾਸੇ ਤਾਂ ਪੰਜਾਬ ਸਰਕਾਰ ਭਗਵੰਤ ਮਾਨ ਇਹ ਕਹਿ ਰਿਹਾ ਹੈ ਕਿ ਅਸੀਂ ਜੋ ਠੇਕੇ ਤੇ ਰੱਖੇ ਮੁਲਾਜ਼ਮ ਨੇ ਉਹ ਸਾਰੇ ਪੱਕੇ ਕਰਤੇ, ਪਰ ਤਰਾਸਦੀ ਇਹ ਹੈ ਕਿ ਸਰਕਾਰ ਸਾਨੂੰ ਉਲਾਂਭੇ ਕਰਨ ਜਾ ਰਹੀ ਹੈ। ਉਲਾਂਭੇ ਕਿਵੇਂ ਕਰਨ ਜਾ ਰਹੀ ਹੈ ਕਿ ਪਠਾਨਕੋਟ ਦੇ ਵਿੱਚ ਸਾਡੇ ਸਾਥੀਆਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ ਸੀ। ਉਸ ਪ੍ਰਦਰਸ਼ਨ ਦੇ ਤਹਿਤ ਸਾਡੇ ਸਾਥੀਆਂ ਤੇ ਪਰਚੇ ਦਰਜ ਕਰਵਾਏ ਹੋਏ ਨੇ। ਐਸਡੀਓ ਪਠਾਨਕੋਟ ਤਾਰਾਗੜ੍ਹ ਦਾ ਜੋ ਸਬ ਡਿਵੀਜ਼ਨ ਪੈਂਦੀ ਹੈ, ਉਹਦੇ ਸੰਬੰਧ 'ਚ ਅੱਜ ਪੂਰੇ ਪੰਜਾਬ ਦੇ ਵਿੱਚ ਸਬ ਡਿਵੀਜ਼ਨ ਤੇ ਤਹਿਸੀਲ ਪੱਧਰ ਤੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੇ ਤੇ ਐਸਡੀਓ ਤਾਰਾਗੜ੍ਹ ਦੇ ਪੁਤਲੇ ਫੂਕੇ ਜਾ ਰਹੇ ਨੇ।
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ, ਅੱਜ ਪੁਤਲਾ ਸਾੜ ਕੇ ਪ੍ਰਦਰਸ਼ਨ ਕਰ ਰਹੇ ਹੋ?
ਅਸੀਂ ਜੀ ਬਿਜਲੀ ਬੋਰਡ 'ਚ ਕੰਮ ਕਰਨੇ ਆ ਤੇ ਨਾਲ ਵਾਟਰ ਸਪਲਾਈ ਦੇ ਮੁਲਾਜ਼ਮ ਨੇ। ਅਸੀਂ ਬਹੁਤ ਚਿਰ ਤੋਂ ਕੱਚੇ ਮੁਲਾਜ਼ਮ ਆ ਜੀ। ਅਸੀਂ ਮੰਗ ਕਰਨੇ ਆ ਪੰਜਾਬ ਸਰਕਾਰ ਤੋਂ ਵੀ ਸਾਨੂੰ ਰੈਗੂਲਰ ਕੀਤਾ ਜਾਵੇ, ਪਰ ਇਹ ਵਾਅਦੇ ਕਰਦੀ ਹੈ, ਪਰ ਸਾਡਾ ਕੋਈ ਹੱਲ ਨਹੀਂ ਹੁੰਦਾ ਜੀ। ਅਨੇਕਾਂ ਸਾਡੇ ਮੁਲਾਜ਼ਮਾਂ ਨੂੰ ਕਰੰਟ ਲੱਗ ਰਿਹਾ ਜੀ। ਸਾਡੇ ਮੁਲਾਜ਼ਮ 4500 ਮੁਲਾਜ਼ਮ ਹੈ ਜੀ। ਬਿਜਲੀ ਬੋਰਡ ਦਾ ਤੇ ਆਪਣਾ ਵਾਟਰ ਸਪਲਾਈ ਦਾ ਅੱਜ ਮੁਜ਼ਾਹਰਾ ਸੀ, ਉਹ ਅਸੀਂ ਅਰਥੀ ਫੂਕ ਮੁਜ਼ਾਹਰਾ ਕੀਤਾ।